ਸਮਾਂ ਹੋ ਗਿਆ ਤਿੰਨ ਵੱਜ ਕੇ ਤਰਵੰਜਾ ਮਿੰਟ।
ਤੇ ਦੁਕਾਨ ਉੱਤੇ ਲਵਾ ਲੈਂਦੇ ਸੀਗੇ। ਬਾਕੀ ਭਾਸ਼ਾ ਦੀ ਪ੍ਰੋਬਲਮ ਮੈਨੂੰ ਆਈ ਹੈਗੀ, ਘਾਟੀ ਗੁੱਟੀ ਦੀ ਕੋਈ ਉਹ 'ਚ ਧੱਕਾ ਲਾ ਕੇ ਚੜ੍ਹਾ ਲੈਂਦੇ ਸੀਗੇ। ਭਾਸ਼ਾ ਦੀ, ਕਿਉਂਕਿ ਹਿੰਦੀ ਭਾਸ਼ਾ ਥੋੜ੍ਹੀ ਮੈਂ ਘੱਟ ਜਾਣਦਾ ਹੈਗਾ। ਹਿੰਦੀ ਭਾਸ਼ਾ ਰਸਤੇ ਤੋਂ ਕੰਮ ਲੋਕਾਂ ਨਾਲ ਤਾਲਮੇਲ ਹਿੰਦੀ 'ਚ ਕਰਕੇ ਤੇ ਉਹ ਫਿਰ ਇਸ ਤਰ੍ਹਾਂ ਰਾਹਦਾਰੀ।
ਹੂੰ ਕਿੰਨੇ ਮਹੀਨੇ ਹੋ ਗਏ ਬਾਬਾ ਜੀ ਤੁਹਾਨੂੰ?
ਇਹ ਜਿਹੜਾ ਟੂਰ ਹੈ ਜੀ ਪੰਦਰਾਂ ਤਿੰਨ ਬਾਨਵੇਂ ਤੋਂ ਸਤਾਰਾਂ ਦਸ ਤਰਾਨਵੇਂ ਨੂੰ ਇਹ ਲੱਗ ਚੁੱਕਿਆ, ਉੱਨੀ ਮਹੀਨਿਆਂ ਦਾ।
ਹੂੰ ਹੂੰ
ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ 'ਤੇ ਪੰਜ ਜਾ ਚੁੱਕੇ ਜੀ, ਤਿੰਨ ਵਾਰੀ ਹੇਮਕੁੰਟ ਸਾਹਿਬ ਬਦਰੀਨਾਥ ਜਾ ਚੁੱਕੇ। ਬਸ ਇਹ ਟੂਰ ਮੇਰਾ ਰਹਿ ਗਿਆ ਜੀ ਲੇਹ ਲਦਾਖ, ਜਿੱਥੇ ਬਾਬੇ ਨਾਨਕ ਜੀ ਨੇ ਤਪ ਕੀਤਾ ਹੈਗਾ, ਗੁਰਦੁਆਰਾ ਪੱਥਰ ਸਾਹਿਬ, ਤੇ ਉੱਥੇ ਹੁਣ ਜਾ ਰਹੇ ਜੀ। ਪਿੱਛੇ ਰਸਤੇ 'ਚ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਲੋਕਾਂ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਕੀਤਾ, ਤੇ ਮੈਂ ਉਸ ਪਿਆਰ ਸਤਿਕਾਰ ਸਦਕਾ ਹੀ ਮਤਲਬ ਕਿ ਅੱਗੇ ਨੂੰ ਵੱਧਦਾ ਜਾ ਰਿਹਾ।
ਹੂੰ
ਤੇ ਬਾਬਾ ਜੀ ਫਿਰ ਅਹ, ਪੱਥਰ ਸਾਹਿਬ ਗੁਰਦੁਆਰਾ ਤੁਸੀਂ ਕਾਰਗਲ ਹੋ ਕੇ ਆਉਣਾ ਜੀ?
ਇਹ ਉੱਥੇ ਜਾ ਕੇ ਵੇਖਾਂਗੇ ਵੀ ਕਿਸ ਤਰ੍ਹਾਂ ਉੱਧਰੋਂ ਆਉਣਾ, ਹੋ ਸਕਦਾ ਉੱਧਰ ਹੀ ਰਸਤਾ ਹੈਗਾ ਜੀ, ਕਾਰਗਲ ਦੀ ਰਸਤਾ ਹੈਗਾ, ਆਪਣੇ ਜੰਮੂ ਕਸ਼ਮੀਰ ਉੱਧਰ ਹੀ ਰਸਤਾ ਹੈਗਾ, ਦੋ ਹੀ ਰਸਤੇ ਹੈ ਇੱਕ।
ਨਹੀਂ, ਉਹ ਤਾਂ ਹੈਗਾ ਬਸ।
ਰੋਟੀ ਪਾਣੀ। ਦਰਿਆ ਬਿਆਸ ਦੇ ਕੰਢੇ ਖੜੇ ਸੀਗੇ ਤੇ ਜਾਂਦੇ ਜਾਂਦੇ ਮੰਡੀ ਨੂੰ, ਮੰਡੀ ਤੋਂ ਲਗਭਗ ਅਸੀਂ ਖੜੇ ਹਾਂ ਚਾਰ ਪੰਜ ਕਿਲੋਮੀਟਰ ਪਿੱਛੇ ਖੜੇ ਹਾਂ, ਤੇ ਜਾਂਦੇ ਜਾਂਦੇ ਸਾਨੂੰ ਬਾਬਾ ਜੀ ਟੱਕਰ ਗਏ ਸੀਗੇ ਤੇ ਇਹ ਬਾਬਾ ਜੀ ਹੁਣੀ ਕਰ ਰਹੇ ਸੀਗੇ ਤੇ ਸਾਈਕਲ ਦੀ ਯਾਤਰਾ ਕਰ ਰਹੇ ਸੀਗੇ ਸ਼੍ਰੀ ਮੁਕਤਸਰ ਸਾਹਿਬ ਤੋਂ ਲੇਹ ਲਦਾਖ ਦੀ। ਤੇ ਬਾਬਾ ਜੀ ਦਾ ਪਿੰਡ ਹੈਗਾ ਆ ਕੋਟ ਭਾਈ, ਕੋਟ ਭਾਈ ਦੇ ਬਾਬਾ ਜੀ ਹੁਣੀ ਪਿੰਡ ਦੇ ਆ। ਤੇ ਬਾਬਾ ਜੀ ਉਹ ਬੈਠੇ ਆ ਤੇ ਚਾਹ ਚੂਹ ਬਣਾ ਕੇ ਅਸੀਂ ਹਟੇ ਚਾਹ। ਆਪਾਂ ਹਜੇ ਮੰਡੀ ਦਾ ਨਹੀਂ ਕ੍ਰੋਸ ਕੀਤੇ ਹਜੇ ਨਾ?
ਮੰਡੀ ਲੰਘ ਗਿਆ ਖਾਦੀ।
ਅੱਛਾ, ਮੰਡੀ ਲੰਘ ਗਏ ਆਪਾਂ, ਹੁਣ ਭੌਂਤਰ ਪਹੁੰਚਣੇ ਵਾਲੇ ਆ ਨਾ।
ਭੌਂਤਰ ਪਹੁੰਚਣੇ।
ਸਹੀ ਆ। ਦਰਿਆ ਬਿਆਸ ਦੇ ਲਾਗੇ ਲਾਗੇ ਫਿਰੀ ਜਾ ਰਹੇ ਆ। ਇੱਥੇ ਕਿਸੇ ਦੇ ਪਿੰਡ ਦੇ ਵਿੱਚ ਆਏ ਸੀਗੇ, ਇਹ ਇਹਦੇ ਘਰ ਆ। ਤੇ ਇੱਥੋਂ ਦਾ ਔਸਮ ਵਿਊ ਆ ਜੀ। ਠਾਠਾ ਮਾਰਦਾ ਦਰਿਆ ਬਿਆਸ ਦੇ ਵਿੱਚ ਰਾਫਟਿੰਗ ਕਰੀ ਜਾਂਦੇ ਆ। ਅਸੀਂ ਹੁਣ ਪਹੁੰਚ ਗਏ ਆ ਮਨਾਲੀ ਤੋਂ ਥੋੜ੍ਹਾ ਜਿਹਾ ਅਸੀਂ ਗਾਹਾਂ ਆ ਗਏ, ਤਾਂ ਵੈਸੇ ਮਨਾਲੀ ਹੋਈ ਆ ਇਹ। ਤੇ ਇੱਥੇ ਅਸੀਂ ਤੇਲ ਪਾਉਣ ਲਈ ਰੁਕੇ ਸੀਗੇ ਤੇ ਟੈਂਕੀ ਟੂੰਕੀਆਂ ਅਸੀਂ ਫੁੱਲ ਕਰਾ ਲਈਆਂ ਤੇ ਗੱਡੀ ਦੀ ਟੈਂਕੀ ਵੀ ਫੁੱਲ ਕਰਾ ਲਈ ਤੇ ਆਪਣੇ ਕੈਨੀਆਂ ਦੇ ਵਿੱਚ ਵੀ ਅਸੀਂ ਪਾ ਲਿਆ।
ਬਹੁਤ ਜ਼ਿਆਦਾ ਰਸ਼ ਹੈ, ਬਹੁਤ ਜ਼ਿਆਦਾ। ਹਜੇ ਆਪਾਂ ਮਨਾਲੀ ਦੇ ਵਿੱਚ ਹੀ ਫਿਰਦੇ ਆ,
ਨਹੀਂ, ਮਨਾਲੀ ਤੋਂ ਬਾਹਰ ਨਿਕਲ ਗਏ ਆ।
ਮਨਾਲੀ ਤੋਂ ਬਾਹਰ ਨਿਕਲ ਆਏ ਨਾ ਆਪਾਂ।
ਉਹ ਉਹ ਪਤੰਗ ਜਿਹਾ ਉਹ
ਤੇ
ਪੈਰਾ ਪੈਰਾਸ਼ੂਟ ਜਿਹਾ।
ਤੇ ਉੱਪਰੋਂ ਆਉਂਦੇ ਆ, ਉੱਪਰੋਂ ਪਾਸੇ ਖਾਲ ਪਹਾੜੀ ਤੋਂ ਚੜ੍ਹ ਕੇ।
ਨਹੀਂ, ਉਹ ਉਹ ਪੱਖੇ ਵਾਲਾ ਆ, ਜਿਹੜਾ ਪੱਖੇ ਵਾਲਾ ਨਹੀਂ ਪੈਰਾਸ਼ੂਟ ਜਿਹਾ, ਉਹੀ ਆ, ਉਹੀ ਉਹੀ ਆ।
ਨਹੀਂ ਨਹੀਂ, ਪੱਖੇ ਵਾਲਾ ਨਹੀਂ, ਉਹ ਉਹ ਨਹੀਂ ਪੱਖੇ ਵਾਲਾ ਹੈਗਾ। ਇਹ ਪੱਖੇ ਵਾਲਾ ਨਹੀਂ ਇੱਥੇ ਲਾਉਂਦੇ ਹੈਗੇ। ਇਹ ਦੂਸਰੇ ਉੱਪਰੋਂ ਛਤਰੀ ਆਉਂਦੀ, ਉਹਦੇ ਨਾਲ ਹੀ ਆਉਂਦੇ ਨੇ। ਹਾਂ,
ਇਹਦੇ ਤੇ ਪੱਖਾ ਜਿਹਾ ਵੀ ਹਵਾ ਮਾਰਦਾ ਨਾ।
ਉਹ ਪੱਖੇ ਵਾਲੇ ਹੋਰ ਹੁੰਦੇ ਆ। ਨਹੀਂ, ਇੱਥੇ ਸਾਲਾ ਉਹ ਪੱਖੇ ਵਾਲੇ ਹੁੰਦੇ ਆ, ਮਤਲਬ ਬਹੁਤੀ ਹਾਈਟ ਵਾਲੇ ਹੁੰਦੇ ਆ।
ਹਾਂ, ਉਹ ਪਤਾ ਨਹੀਂ ਕਿ ਕੀ ਉਹ ਕੀ ਆਉਂਦਾ ਆ। ਇਹ ਤਾਂ ਸੁੱਟ ਜਾਣਾ।
ਦਰਿਆ ਚਨਾਬ ਦੇ ਕੰਢੇ ਖੜੇ ਆ ਤੇ ਰੋਹਤਾਂਗ ਪਾਸ ਜਿਹੜੀ ਆਪਣੀ ਅਟਲ ਟਨਲ ਆ, ਉਹ ਅਸੀਂ ਪਾਸ ਕਰ ਲਈ ਆ। ਘੱਟੋ ਘੱਟ ਇਹਦਾ ਦਾਇਰਾ ਜਿਹੜਾ ਹੈਗਾ ਨੌ ਕਿਲੋਮੀਟਰ ਦਾ ਆ। ਇੱਥੋਂ ਤਕਰੀਬਨ ਤਕਰੀਬਨ ਮੁਕੰਦਪੁਰ ਤੋਂ ਲੈ ਕੇ ਸਾਂਝਾ ਤੱਕ ਦਾ। ਇਹ ਚਨਾਬ ਦਰਿਆ ਦੇ ਖੜੇ ਆ ਲਾਗੇ ਹੀ ਤੇ ਅਟਲ ਟਨਲ ਦੇ ਅੱਗੇ ਪਾਸ ਕੋਲ। ਹੋਰ ਇੱਥੇ ਕਰਨਾ ਵੀ ਕੀ ਆ। ਫਿਲਹਾਲ ਤਾਂ ਆਪਾਂ ਚਨਾਬ ਦਰਿਆ ਦੇ ਲਾਗੇ ਲਾਗੇ ਜਾਂਦੇ ਪਏ, ਨਾਲ ਨਾਲ ਹੋ ਕੇ ਜਾਂਦੇ ਪਏ।
ਇਹ ਪਾਕਿਸਤਾਨ ਨੂੰ ਜਾਂਦਾ ਦੀ ਚਨਾਬ ਰਾਵੀ ਪਰੇ ਰਹਿ ਗਈ। ਚਨਾਬ ਦਰਿਆ ਠਾਠਾ ਮਾਰਦਾ ਆ। ਆਪਣੇ ਆਈਆਂ ਬੱਕਰੀਆਂ,
ਭੇਡਾਂ, ਬੱਕਰੀਆਂ।
ਭੇਡਾਂ, ਬੱਕਰੀਆਂ, ਭੇਡਾਂ। ਆ ਬੱਕਰੀਆਂ ਦੇਖਿਓ ਕਿਹੜੀ ਨਸਲ ਹੈ ਇਹ। ਇਹ ਆ ਦੇ।
ਆਪਾਂ ਹੁਣ ਭਾਜੀ ਕਿੱਥੇ ਪਹੁੰਚ ਗਏ ਇਸ ਟਾਈਮ?
ਸਿੱਸੂ।
ਸਿੱਸੂ ਪਹੁੰਚ ਗਏ ਨਾ।
ਸਿਸੂ ਆ ਇਹ। ਇੱਥੇ ਸਿਸੂ ਖੜੇ ਸੀਗੇ ਤੇ ਰੋਹਤਾਂਗ ਪਾਸ ਜਿਹੜੀ ਟਨਲ ਆ ਉਹਨੂੰ ਪਾਸ ਕਰਕੇ ਗਾਹਾਂ ਸਿਸੂ। ਤੇ ਇੱਥੇ ਇੱਕ ਇਹ ਬਣਿਆ ਹੋਇਆ ਪੁਰਾਣਾ ਘਰ ਤੇ ਇੱਕ ਉਹ ਨਾਲ ਨਵੀਂ ਬਿਲਡਿੰਗ ਬਣੀ ਜਾਂਦੀ ਹੈ। ਦਰਿਆ ਚਨਾਬ ਦੇ ਲਾਗੇ ਹੁਣ ਅਸੀਂ ਫੇਰ ਖੜੇ ਆ ਤੇ ਅਸੀਂ ਹੁਣ ਰਹਿਣ ਰਾਤ ਨੂੰ ਰਹਿਣ ਦਾ ਟਿਕਾਣਾ ਲੱਭ ਰਹੇ ਹਾਂ ਅਸੀਂ। ਤੇ ਕੋਸ਼ਿਸ਼ ਸਾਡੀ ਇਹ ਆ ਵੀ ਅਸੀਂ ਆਪਣਾ ਕੈਂਪਿੰਗ ਲਾਈਏ, ਆਪਣਾ ਟੈਂਟ ਲਾਈਏ, ਆਪਣਾ ਖਾਣਾ ਦਾਣਾ ਬਣਾਈਏ। ਤੇ ਅਸੀਂ ਸਿਸੂ ਤੋਂ ਦੋ ਤਿੰਨ ਕੁ ਕਿਲੋਮੀਟਰ ਗਾਹਾਂ ਖੜੇ ਹਾਂ ਅਸੀਂ ਤੇ ਅਸੀਂ ਆਹ ਕੈਂਪਿੰਗ ਆਪਣਾ ਲਾ ਲਿਆ, ਟੈਂਟ ਟੁੰਟ ਲਾ ਲਿਆ ਤੇ ਰਾਤ ਨੂੰ ਰਹਿਣ ਦਾ ਬਸੇਰਾ ਇੱਥੇ ਹੀ ਆ। ਤੇ ਨਾਲ ਵਿਊ ਵੀ ਪੂਰਾ, ਗੱਲਬਾਤ ਐਂਡ। ਦਾਲ ਸਬਜ਼ੀ ਕਿੱਦਾਂ ਬਣਾਉਣੀ ਹੁਣ ਭਾਜੀ?
ਦੋਨਾਂ 'ਚ ਆ।
ਦਾਲ ਸਬਜ਼ੀ ਹੁਣ ਬਣਾਉਣੀ ਆ ਕਿੱਦਾਂ?
ਆਮਲੇਟ ਊਮਲੇਟ ਬਣਾ ਲਾ ਮਾੜੇ ਮੋਟੇ ਆਂਡੇ ਥੋੜੀ ਉਹ ਬਣਾ ਲਓ।
ਮੈਂ ਤਾਂ ਕਿਹਾ ਗਰਮ, ਇਹਨੂੰ ਗਰਮ ਕਰ ਲੈਂਦੇ ਆ। ਇਹ ਵੀ ਠੀਕ ਹੈ, ਖਰਾਬ ਨਹੀਂ ਹੋਈ।
ਬਸ ਸਹੀ ਆ, ਠੀਕ ਹੈ। ਗੋਭੀ ਆ, ਗੋਭੀ ਮਾੜਾ ਗਰਮ ਕਰ ਲੈਂਦੇ ਆ।
ਹਾਂ, ਕੱਲ ਨੂੰ ਬਣਾ ਲਵਾਂਗੇ, ਕੋਈ ਗੱਲ ਨਹੀਂ। ਜੇ ਇਹ ਵਰਤੋਂ ਚ ਆਉਂਦੀ ਕਰ ਲੈ ਲੈਂਦੇ ਆ।
ਨਹੀਂ ਨਹੀਂ, ਸਹੀ ਆ, ਸਹੀ ਆ। ਹਾਂਜੀ ਸੋਨੂ ਭਾਜੀ, ਠੰਡ ਕਿੰਨੀ ਕੁ ਆ?
ਠੰਡ ਬਹੁਤ ਹੈ, ਹਵਾ ਚੱਲਦੀ ਆ।
ਹਾਂ
ਉਹ ਦੇਖ ਲਓ ਕਿੱਦਾਂ ਬਰਫ਼ ਦੇ ਉੱਪਰ ਬਰਫ਼ ਦੀ ਠੰਡੀ ਹਵਾ ਆ ਰਹੀ ਆ। ਜੈਕਟ ਪਾ ਲੈ, ਟੋਪੀ ਵੀ ਲੈ ਲਈ ਉਹਦੇ ਚੇਕੂ ਵਾਲੀ, ਚੇਕੂ ਇੱਥੇ ਪਾ ਲਾਂਗੇ।
ਹਾਂ, ਸਹੀ ਆ, ਸਹੀ ਆ।
ਆਹ ਰੋਟੀ ਵਾਲਾ ਡੱਬਾ ਲੈ ਕੇ।
ਤਾਂ ਵਿਹਲੀ ਹੋਈ।
ਕੜਛੀ ਤੁਹਾਡੀ ਹਲਕੀ ਹਲਕੀ ਹੈ ਕੜਛੀ।
ਹੈਂ? ਹੋਰ ਹੈਗੀ ਆ।
ਉਦੋਂ ਤਾਂ।